ਕਲਾ ਮਨੁੱਖੀ ਮਨ ਉੱਤੇ ਪਏ ਮਿੱਟੀ ਘੱਟੇ ਨੂੰ ਉਤਾਰ ਕੇ ਉਸ ਨੂੰ ਹੌਲਾ ਫੁੱਲ ਕਰ ਦਿੰਦੀ ਹੈ। ਕਲਾ ਨਾਲ ਜੁੜੇ ਵਿਅਕਤੀ ਜੀਵਨ ਵਿੱਚ ਹਮੇਸ਼ਾ ਸੰਤੁਸ਼ਟ, ਖੁਸ਼ ਅਤੇ ਹੌਲੇ ਫੁੱਲ ਰਹਿੰਦੇ ਨੇ। ਸੋ ਜਦੋਂ ਕਲਾ ਦੀ ਗੱਲ ਆ ਤਾਂ ਕਲਾ ਦੀ ਗੱਲ ਕਰਦੇ ਹੋਏ Kala De Aang Sang ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਜਿਸ ਤਰ੍ਹਾਂ ਆਪਾਂ ਹਰ ਵਾਰ ਵਧੀਆ ਕਲਾਮਈ ਵਿਅਕਤੀਆਂ ਦੇ ਨਾਲ ਗੱਲਬਾਤ ਕਰਦੇ ਹਾਂ, ਅੱਜ ਉਸੇ ਲੜੀ ਦੇ ਵਿੱਚ ਸਾਡੇ ਮੇਰੇ ਵੱਡੇ ਵੀਰ ਬਲਦੇਵ ਸੀਹਰਾ ਜੀ, ਜੋ ਕਿ ਪੰਜਾਬੀ ਦੇ ਵਿੱਚ ਬੜੀ ਕਮਾਲ ਦੀ ਗਜ਼ਲ ਲਿਖਦੇ ਆ, ਅੱਜ ਸਟੂਡੀਓ 'ਚ ਆਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਬਲਦੇਵ ਸੀਹਰਾ ਜੀ, Kala De Aang Sang ਵਿੱਚ ਜੀ ਆਇਆਂ ਨੂੰ।
ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਆਪਾਂ ਬੜੇ ਚਿਰ ਦੇ ਜਾਣਦੇ ਹਾਂ, ਆਪਸ ਵਿੱਚ ਹੀ ਗੱਲਾਂ ਬਾਤਾਂ ਵੀ ਕਰਦੇ ਰਹਿੰਦੇ ਹਾਂ, ਅਤੇ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਦੱਸੋ।
ਹਾਂਜੀ ਹਾਂਜੀ,
ਮੈਨੂੰ ਇਹ ਪਤਾ ਹੈ ਵੀ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਹੀ ਬੜੀ ਚੰਗੀ ਪੜ੍ਹਾਈ ਵੱਡੇ ਭੈਣਾਂ ਭਰਾਵਾਂ ਨੇ ਕਰੀ ਹੋਈ ਸੀ ਅਤੇ ਉਸੇ ਲੜੀ ਦੇ ਵਿੱਚ ਤੋਰਦਿਆਂ ਹੋਇਆਂ ਅਤੇ ਤੁਸੀਂ ਆਪ ਵੀ ਬੜੀ ਹਾਈ ਲੈਵਲ ਦੀ ਐਜੂਕੇਸ਼ਨ ਗ੍ਰਹਿਣ ਕੀਤੀ।
Thank you ਜੀ। ਮੈਂ ਇੱਕ ਬੜੇ ਛੋਟੇ ਜਿਹੇ ਪਿੰਡ ਹੈਗਾ ਸਾਡਾ ਦੁਆਬੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਟਾਂਡੇ ਦੇ ਲਾਗੇ ਨੰਗਲ ਖੁੰਗਾ, ਅਤੇ ਮੇਰਾ ਜੰਮਪਲ ਉੱਥੇ ਦਾ ਹੈਗਾ।
ਹੂੰ ਹੂੰ
ਅਤੇ ਸਾਡੇ ਬਜ਼ੁਰਗ 3000 ਕਿਲੋਮੀਟਰ ਦੂਰ ਜਮਸ਼ੇਦਪੁਰ 'ਚ ਕੰਮ ਕਰਦੇ ਹੁੰਦੇ ਸੀਗੇ।
ਹੂੰ ਹੂੰ
ਛੁੱਟੀਆਂ 'ਚ ਉਹਨਾਂ ਕੋਲ ਚੱਲ ਜਾਣਾ, ਆ ਜਾਣਾ।
ਹੂੰ।
ਅਤੇ ਜੰਮਪਲ ਅਤੇ ਛੋਟੇ ਹੁੰਦਿਆਂ ਦੀ ਜਿਹੜੀ ਪੜ੍ਹਾਈ ਨਾਨਕਿਆਂ ਦੇ ਹੋਈ।
ਅੱਛਾ,
ਅਤੇ ਸਾਡੇ ਨਾਨੇ ਨੇ ਕੱਚੀ 'ਚ ਪੜ੍ਹਨੇ ਪਾ ਤਾ, ਉਹਨੇ ਕੱਚੀ ਪੱਕੀ ਹੁੰਦੀ ਸੀਗੀ, ਉਹੀ ਨੰਗਲ ਖੁੰਗਾ।
ਨਾਨਕੇ ਕਿਹੜੇ ਪਿੰਡ ਸੀ? ਨੰਗਲ ਗੁੰਗਲ। ਅੱਛਾ
ਸਾਡਾ ਅਸਲੀ ਪਿੰਡ ਜਿਹੜਾ ਖੱਖਾਂ ਹੈ, ਉਹ ਜਲੰਧਰ 'ਚ ਪੈ ਜਾਂਦਾ ਹੈਗਾ।
ਅੱਛਾ, ਅਸਲੀ ਪਿੰਡ ਖੱਖਾਂ, ਠੀਕ ਹੈ।
ਹਾਂਜੀ। ਅਤੇ ਫਿਰ ਉੱਥੇ ਕੱਚੀ 'ਚ ਪੜ੍ਹਨੇ ਪਾ ਤਾ, ਫਿਰ ਕਿਸੇ ਨੇ ਪੁੱਛਿਆ ਨਹੀਂ ਵੀ ਕੀ ਕਰਦਾ ਕੀ ਨਹੀਂ।
ਹੂੰ।
ਕਦੀ ਬੂਝਿਆਂ 'ਚ ਲੁਕੇ ਰਹਿਣਾ, ਇੱਦਾਂ ਹੀ ਪੜ੍ਹ ਪੜ੍ਹ ਤੱਕ ਤੁੱਕ ਲਾ ਕੇ ਪੜ੍ਹ ਗਏ। ਅਤੇ
ਪਰ ਇਹ ਬੂਝਿਆਂ 'ਚ ਲੁਕਣ ਵਾਲੇ MSc ਕਿਵੇਂ ਕਰ ਗਏ?
ਉਹ ਹਾਲਾਤ ਇੱਦਾਂ ਦੇ ਹੁੰਦੇ ਸੀਗੇ ਜੀ। ਉਹ ਪਿੰਡ ਸਾਡੇ ਪਿੰਡ ਚੋਅ ਸੀਗਾ ਅਤੇ ਚੋਅ ਵਿੱਚ ਦੀ ਲੰਘ ਕੇ ਜਾਣਾ, ਰੇਤਾ ਹੁੰਦੀ ਸੀਗੀ, ਨੰਗੇ ਪੈਰੀਂ ਜਾਣਾ, ਫਿਰ ਤੇ ਰੇਤਾ ਤਪੀ ਹੋਣੀ, ਉਹ ਕੜੇ ਜਿਹੇ ਹੁੰਦੇ ਸੀ, ਉਹ ਭੰਨ ਲੈਣੇ ਅਤੇ ਉਹਦੇ ਫਿਰ ਮੂਹਰੇ ਇੱਕ ਮੁੰਡੇ ਜਿਹਦੇ ਜੁੱਤੀ ਹੋਣੀ, ਉਹਨੇ ਸਿੱਟੀ ਜਾਣੇ ਦੌੜ ਕੇ ਪੱਤਿਆਂ ਦੇ ਉੱਤੇ।
ਹਾਂ ਹਾਂ ਆਹੋ, ਹਾਂ
ਅਤੇ ਸਾਡੇ ਨਾਨੇ ਨੇ ਇੱਕ ਜੁੱਤੀ ਬਣਵਾ ਤੀ ਮੈਨੂੰ ਧੌੜੀ ਦੀ।
ਹੂੰ
ਸਾਡਾ ਪਿੰਡ ਦਾ ਮੁੰਡਾ ਹੋਰ ਮੇਰਾ ਕਲਾਸ ਫੈਲੋ ਸੀ, ਉਹ ਕਹਿੰਦਾ ਉਹ ਇਹ ਤਾਂ ਮੇਲਿਆਂ ਮੂਲਿਆਂ 'ਚ ਪਾਈ ਦੀ, ਤੂੰ ਕਿੱਥੇ ਪਾਈ ਫਿਰਦਾ ਇਹ ਜੁੱਤੀ?
ਹਾਂ ਹਾਂ।
ਮੈਂ ਝੋਲੇ 'ਚ ਰੱਖੀ, ਉਹ ਸਾਲ ਬਾਅਦ ਪੈਰ ਬੜੇ ਹੋ ਗਏ, ਜੁੱਤੀ ਛੋਟੀ ਹੋ ਗਈ।
ਝੋਲੇ 'ਚ ਹੀ ਛੋਟੀ ਹੋ ਗਈ।
ਉਹ ਝੋਲੇ 'ਚ ਛੋਟੀ ਹੋ ਗਈ।
ਆ ਉਹਨਾਂ ਦਿਨਾਂ ਦੇ ਵਿੱਚ ਉਹੀ ਹਥੌੜੀ ਦੀ ਜੁੱਤੀ ਚੱਲਦੀ ਸੀ, ਤੇਲ ਲਾਉਂਦੇ ਸੀ ਉਹਨੂੰ।
ਅਤੇ ਹਾਂ, ਹਾਂਜੀ ਹਾਂਜੀ, ਘੁਰਮ ਦੀ ਤਾਂ ਬਾਅਦ 'ਚ ਫਿਰ ਕਿਤੇ।
ਹਾਂ, ਉਹ ਪੈਂਦੀ ਵੀ ਸੀ।
ਅਤੇ ਹਾਂਜੀ, ਉਹ ਫਿਰ ਪਿੱਛੇ ਤੇਲ ਲਾ ਕੇ, ਹਾਂ ਹਾਂ,
ਗਲਤੀ ਕਰੇ ਤਾਂ ਊਂ ਤਾਂ ਪੈਰਾਂ 'ਚ ਪਾਉਣ ਪੈਂਦੀ ਸੀ, ਪਰ ਗਲਤੀ ਕਰੇ ਤਾਂ ਫਿਰ ਊਂ ਵੀ ਪੈਂਦੀ ਸੀ।
ਉੱਦਾਂ ਵੀ ਪੈਂਦੀ ਸੀਗੀ।
ਤੇ ਅੱਛਾ, ਤੁਸੀਂ ਉਹ ਇਹ ਕਿਉਂਕਿ ਮੈਨੂੰ ਪਤਾ ਭੈਣ ਭਰਾ ਨੇ ਬੜੀ ਐਜੂਕੇਸ਼ਨ ਗ੍ਰਹਿਣ ਕੀਤੀ, ਤੁਸੀਂ ਇਸ ਬੋਟਨੀ ਵਾਲੇ ਸਾਈਡ 'ਤੇ ਕਿਵੇਂ ਆ ਗਏ?
ਦਰਅਸਲ ਜੀ ਮੈਂ ਪ੍ਰੀ ਮੈਡੀਕਲ ਕੀਤਾ ਟਾਂਡੇ ਤੋਂ, ਗੌਰਮੈਂਟ ਕਾਲਜ ਤੋਂ, ਅਤੇ ਮੈਂ ਹੁਸ਼ਿਆਰਪੁਰ ਗੌਰਮੈਂਟ ਕਾਲਜ 'ਚ ਐਡਮਿਸ਼ਨ ਲੈ ਲਿਆ ਸੀਗਾ।
ਹੂੰ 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 ਹੂੰ
ਅਤੇ ਮੇਰਾ ਬ੍ਰਦਰ ਇੰਜੀਨੀਅਰਿੰਗ ਕਰਦਾ ਸੀਗਾ, ਭਰਾ ਮੇਰਾ ਰਜਿੰਦਰ ਸਿੰਘ, ਚੰਡੀਗੜ੍ਹ।
ਹੂੰ ਹੂੰ ਹੂੰ
ਅਤੇ ਮੈਂ ਉਹਨੂੰ ਮਿਲਣ ਗਿਆ, ਚੰਡੀਗੜ੍ਹ ਦੇਖਣ ਗਿਆ।
ਹੂੰ
ਸਾਡੇ ਪਿੰਡ ਦਾ ਇੱਕ ਹੋਰ ਮੁੰਡਾ, ਡਾਕਟਰ ਜਗਜੀਤ ਸਿੰਘ ਦਾ ਭਤੀਜਾ ਸੀਗਾ ਇਕਬਾਲ, ਉਹ ਬੋਟਨੀ ਦੀ MSc ਕਰਦਾ ਸੀ।
ਹੂੰ। MSc ਕਰਦਾ।
ਉਹ ਕਹਿੰਦਾ ਕਿ ਇੱਥੇ ਵੀ ਅਪਲਾਈ ਕਰ ਦੇ।
ਓਕੇ।
ਉਹ ਮੈਂ ਉੱਥੇ ਵੀ ਅਪਲਾਈ ਕਰ ਦਿੱਤਾ। ਮੈਨੂੰ ਕੈਮਿਸਟਰੀ 'ਚ, ਜ਼ੂਓਲੋਜੀ 'ਚ, ਜੀਓਲੋਜੀ 'ਚ, ਬਾਇਓਕੈਮਿਸਟਰੀ 'ਚ, ਮਾਈਕਰੋਬਾਇਓਲੋਜੀ 'ਚ, ਐਂਥਰੋਪੋਲੋਜੀ 'ਚ, ਬੋਟਨੀ 'ਚ ਐਡਮਿਸ਼ਨ ਮਿਲ ਗਈ ਸੀ ਸਾਰਿਆਂ 'ਚ।
ਹੂੰ। ਹਾਂ ਹਾਂ। ਉਹ ਸਾਰਾ ਜੀ ਐਡਮਿਸ਼ਨ ਮਿਲ ਗਿਆ।
ਅਤੇ ਮੈਂ ਕਿਹਾ ਮੈਂ ਜ਼ੂਓਲੋਜੀ ਲਾਈਕ ਕਰਦਾ ਵੀ ਇਹਦੇ ਜਾਂਦਾ। ਉਹ ਕਹਿੰਦਾ ਇਹ ਤਾਂ ਕੁੜੀਆਂ ਦਾ ਸਬਜੈਕਟ ਹੈ, ਇੱਥੇ ਕੀ ਕਰਨਾ?
ਹੂੰ।
ਕਹਿੰਦਾ ਬੋਟਨੀ 'ਚ ਆ ਜਾ।
ਅੱਛਾ। ਓਕੇ।
ਫਿਰ ਬੋਟਨੀ ਇੱਦਾਂ ਹੀ ਗਾਈਡ ਗੁਡ ਕਿਸੇ ਨੇ ਕੀਤਾ ਨਹੀਂ ਗਾ, ਇੰਨਾ ਡਰਾਈ ਸਬਜੈਕਟ।
ਹਾਂ ਹਾਂ ਹਾਂ।
ਅਤੇ ਉਹਦੇ 'ਚ ਫਿਰ ਕਰ ਲਿਆ 3-4 ਮਹੀਨੇ।
ਕਾਬੂ।
ਸਾਡੇ ਬਜ਼ੁਰਗ ਨੇ ਪੈਸੇ ਵੀ ਨਹੀਂ ਭੇਜੇ ਵੀ ਮੇਰੇ ਤੋਂ ਬਿਨਾਂ ਪੁੱਛੇ ਤੁਸੀਂ ਦੋ ਪੜ੍ਹਨ ਲੱਗ ਪਏ ਚੰਡੀਗੜ੍ਹ, ਵੀ ਮੈਂ ਨਹੀਂ ਅਫੋਰਡ ਕਰ ਸਕਦਾ।
ਹਾਂ ਹਾਂ। ਅੱਛਾ।
ਫਿਰ ਹੌਲੀ ਹੌਲੀ ਭੇਜਣ ਲੱਗ ਪਏ ਵਿਚਾਰੇ।
ਹਾਂ।
ਅਤੇ ਜੇ ਉਹ ਕੁਛ ਅੱਜ ਮੈਂ ਹੈਗਾ ਆਪਣੇ ਮਾਂ ਬਾਪ ਦੀ, ਉਹਨਾਂ ਦੀ ਹਿੰਮਤ ਆ, ਉਹਨੇ ਪੜ੍ਹਾਇਆ।
ਉਹਨਾਂ ਦੇ
ਮੇਰੇ ਦੋ ਹੋਰ ਭਰਾ, ਉਹਨਾਂ ਨੂੰ ਇੱਕ ਵੱਡੇ ਨੂੰ ਇੰਜੀਨੀਅਰਿੰਗ ਕਰਾਈ ਮਕੈਨੀਕਲ, ਜਿਹੜਾ ਮੇਰੇ ਤੋਂ ਵੱਡਾ ਸੀ ਉਹਨੂੰ ਇਲੈਕਟ੍ਰੀਕਲ ਕਰਾਈ।
ਹਾਂ ਹਾਂ
ਇੱਕ ਮੇਰੀ ਸਿਸਟਰ ਸੀ, ਮੇਰੇ ਤੋਂ 12 ਸਾਲ ਵੱਡੀ, ਹੁਣ ਤਾਂ ਗੁਜ਼ਰ ਗਈ ਆ, ਉਹਨੇ ਮੈਨੂੰ ਪਾਲਿਆ ਮਾਂ ਵਾਂਗੂ।
ਹਾਂ ਹਾਂ।
ਉਹਨੂੰ MA ਕਰਾਈ, ਉਹ ਹੈਡਮਿਸਟਰਸ ਰਿਟਾਇਰ ਹੋਈ।
ਓਕੇ।
ਅਤੇ ਮੈਂ ਸਭ ਤੋਂ ਛੋਟਾ ਹਾਂ।
ਹੂੰ।
ਇੱਕ ਸਾਡੀ ਭੈਣ ਕਾਮਰੇਡ ਹੈਗੀ ਆ, ਉਹ ਜੀਂਦੀ ਆ, ਬਾਕੀ ਸਾਰੇ ਗੁਜ਼ਰ ਗਏ।
ਅੱਛਾ।
ਇੱਕ ਭਰਾ ਹੋਰ ਸੀ, ਉਹ ਵੀ ਜਮਸ਼ੇਦਪੁਰ ਸੀ, ਉਹ ਵੀ ਗੁਜ਼ਰ ਗਿਆ।
ਹੁਣ ਤਾਂ ਆਪਾਂ ਵੀ ਬਜ਼ੁਰਗਾਂ ਦੀ ਸ਼੍ਰੇਣੀ 'ਚ ਹੀ ਆ ਜਾਂਦੇ ਹਾਂ।
ਬਸ ਮੈਂ ਵੀ ਜੀ 78 ਦਾ ਹੋ ਗਿਆ।
ਹਾਂ,
ਤੁਸੀਂ ਦੇਖੋ ਬਈ ਅੱਜ ਭਲਕੇ ਚੱਲ ਹੀ ਜਾਣਾ ਸੀ ਵੀ।
ਹਾਂ, ਹਾਂ। ਬਾਕੀ ਤੁਸੀਂ ਫਿਰ ਉਹ ਬੋਟਨੀ ਦਾ ਕਰਨ ਤੋਂ ਬਾਅਦ ਫਿਰ ਤੁਸੀਂ ਉੱਥੇ ਪੜ੍ਹਾਉਣਾ ਵੀ ਸ਼ੁਰੂ ਕੀਤਾ ਗੁਰੂ ਗੋਬਿੰਦ ਸਿੰਘ ਕਾਲਜ?
ਹਾਂਜੀ, ਮੈਂ ਬੋਟਨੀ ਦੀ ਕਰਕੇ MSc ਅਤੇ ਉੱਥੇ ਹੀ ਫਿਰ ਮੈਂ ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ 26 ਸੈਕਟਰ, ਉੱਥੇ ਲੈਕਚਰਰ ਲੱਗ ਗਿਆ ਸੀਗਾ, ਪ੍ਰੋਫੈਸਰ।
ਹਾਂਜੀ। ਹੂੰ
ਅਤੇ ਉੱਥੇ ਤਿੰਨ ਕੁ ਸਾਲ ਪੜ੍ਹਾਇਆ।
ਹਾਂ
ਉੱਥੇ ਵੀ ਦਿਲ ਨਹੀਂ ਲੱਗਾ ਵੀ ਜਦੋਂ ਪੈਰ 'ਚ ਚੱਕਰ ਹੁੰਦਾ, ਬਾਹਰ ਜਾਣਾ ਬਾਹਰ ਜਾਣਾ। ਮੈਂ ਅਪਲਾਈ ਕਰਦਾ ਹੁੰਦਾ, ਮੈਨੂੰ ਕੀਨੀਆ ਮਿਲ ਗਈ ਜੋਬ ਸਕੂਲ 'ਚ, ਇੱਥੇ ਫੀਜੀ ਮਿਲ ਗਈ ਕਾਲਜ 'ਚ ਟੀਚ ਕਰਨ ਦੀ।
ਹੂੰ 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 ਹੂੰ।
ਅਤੇ ਫੀਜੀ ਵਾਲਿਆਂ ਨੇ ਟਿਕਟ ਭੇਜ ਦਿੱਤੀ।
ਓਕੇ।
ਅਤੇ ਮੈਂ ਫਿਰ ਬਜ਼ੁਰਗ ਨੂੰ ਦੱਸਿਆ ਵੀ ਮੈਂ ਤਾਂ ਚੱਲਿਆ, ਤਾਂ ਉਹ ਕਹਿੰਦਾ ਚੰਗਾ।
ਹਾਂ ਹਾਂ
ਕੁਛ ਪੜ੍ਹਦਾ ਹੁੰਦਾ ਸੀ ਉਹ ਵੀ ਗੁਰਬਾਣੀ ਕਾਫੀ ਗਿਆਨ ਸੀ ਉਹਨਾਂ ਨੂੰ। ਕੋਈ ਕਹਿੰਦਾ ਜਹਾਂ ਜਹਾਂ ਦਾਣਾ ਪਾਣੀ ਵੀ ਚੰਗਾ ਪੁੱਤ ਜਾ ਫਿਰ।
ਚੁਗਣਾ ਜਾ ਕੇ, ਹਾਂ ਹਾਂ ਹਾਂ।
ਅਤੇ ਕਾਫੀ ਸਖਤ ਸੁਭਾਅ ਸੀ। ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਉਦੋਂ ਉਹਨੂੰ ਕੋਈ 22-23 ਸਾਲ ਦਾ ਹੋਣਾ, ਪਹਿਲੀ ਵਾਰ ਜੱਫੀ ਪਾ ਕੇ ਮੈਨੂੰ ਉਹ ਮਿਲਿਆ।
ਇਹ ਫਾਦਰ ਐਵੇਂ ਹੀ ਹੁੰਦੇ ਨੇ, ਅੰਦਰੋਂ ਬੜੇ ਮੋਮ ਹੁੰਦੇ ਨੇ, ਪਰ ਬਾਹਰੋਂ ਉਹਨਾਂ ਨੇ ਇੱਕ ਮਖੌਟਾ ਅਖਰੋਟ ਵਾਂਗੂ ਨਾ ਉਹ ਸਖਤ ਬਣਾਇਆ ਹੁੰਦਾ।
ਹਾਂਜੀ, ਸਖਤ ਸੁਭਾਅ ਸੀਗਾ, ਬਟ ਸੀਗੇ ਬਹੁਤ ਪਿਆਰ ਵਾਲੇ।
ਹਾਂ
ਉਹਨਾਂ ਨੇ ਜੋ ਕੁਛ ਅੱਜ ਮੈਂ ਹੈਗਾ ਤਾਂ ਉਹਨਾਂ ਦੀ ਬਦੌਲਤ ਹੀ ਆ।
ਹਾਂ, ਬਿਲਕੁਲ ਬਿਲਕੁਲ। ਫਿਰ ਫੀਜੀ ਆ ਗਏ।
ਫੀਜੀ ਆ ਕੇ ਫਿਰ ਮੈਂ ਉੱਥੇ ਪੜ੍ਹਾਇਆ 10 ਸਾਲ ਜੀ। ਜਦੋਂ ਮੈਂ ਪੜ੍ਹਾਉਂਦਾ ਸੀ ਉੱਥੇ ਮੇਰੀ
ਅੱਛਾ। ਮੈਰਿਜ।
ਹੈਲੋ ਸ਼ੈਲੋ ਹੋਈ। ਇੱਕ ਲੜਕੀ ਸੀਗੀ, ਉਹ ਆਰਟਸ ਵਿੱਚ ਪੜ੍ਹਦੀ ਸੀਗੀ ਕਾਲਜ 'ਚ ਹੀ।
ਹੂੰ ਹੂੰ ਹੂੰ
ਅਤੇ ਉਹਨੇ ਦਿਨੀ ਹਾਲਾਤ ਇੱਦਾਂ ਦੇ ਹੁੰਦੇ ਸੀਗੇ ਵੀ ਤੁਸੀਂ 40-45 ਸਾਲ ਪਹਿਲਾਂ ਉਹ ਵੱਢ ਦਿੰਦੇ ਸੀ ਅਗਲੇ ਵੀ।
ਹੂੰ। ਹਾਂ ਹਾਂ ਹਾਂ, ਲੁਕ ਛਿਪ ਕੇ ਹੀ।
ਅਤੇ ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤਾਂ ਹੀ ਸੀ। ਤਾਂ ਫਿਰ ਮੈਂ ਜਦੋਂ ਫੀਜੀ ਆ ਗਿਆ ਅਤੇ ਮੈਂ ਚਿੱਠੀ ਲਿਖਣ ਲੱਗ ਪਿਆ ਐਜ਼ ਏ ਪੈਨ ਪਾਲ।
ਹਾਂ ਹਾਂ ਹਾਂ। ਓਕੇ।
ਅਤੇ ਉਹ ਵੀ ਚਿੱਠੀਆਂ ਜਵਾਬ ਦਾ ਆਉਂਦਾ ਰਹਿੰਦਾ ਸੀਗਾ। ਅਤੇ ਫਿਰ ਉਹਦੀ ਕਿਤੇ ਮਦਰ ਨੇ ਚਿੱਠੀ ਫੜ ਲਈ ਸਾਡੀ।
ਓਕੇ।
ਉਹਦੀ ਮੈਨੂੰ ਚਿੱਠੀ ਆਈ ਵੀ ਤੂੰ ਸਾਡੀ ਕੁੜੀ ਨਾਲ ਸੀਰੀਅਸ ਹੈਗਾ ਜਾਂ ਕੀ ਆ?
ਹਾਂ ਹਾਂ ਹਾਂ
ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸੀਰੀਅਸ ਹੈਗਾ, ਤਾਂ ਉਹਨਾਂ ਦੇ ਫਾਦਰ ਨਹੀਂ ਮੰਨਦੇ ਸੀ। ਫਿਰ ਮੈਂ ਆਪਣੇ ਫਾਦਰ ਮੇਰੇ ਕਹਿੰਦੇ ਅਸੀਂ ਕੁੜੀ ਦੇਖੀ ਆ, ਕਦੋਂ ਆਉਣਾ?
ਹਾਂ
ਤਾਂ ਮੈਂ ਕਿਹਾ ਇੱਕ ਲੜਕੀ ਹੈਗੀ ਆ, ਤੁਸੀਂ ਜਾ ਕੇ ਮਿਲੋ ਉਹਨਾਂ ਨੂੰ।
ਹਾਂ ਹਾਂ
ਸਾਡੀ ਮਦਰ ਅਤੇ ਸਾਡੀ ਸਿਸਟਰ ਦੋਨੋਂ ਗਏ, ਉਹਨਾਂ ਨੇ ਚਿੱਠੀ ਪੱਤਰ ਕੀਤਾ ਅਤੇ ਉਹ ਫਿਰ ਮੰਨ ਗਏ।
ਹਾਂ। ਹੂੰ
ਸਾਡੀ ਮਾਂ ਨੇ ਉੱਥੇ ਚੂੜੀਆਂ ਪਾਤੀਆਂ ਲਾਹ ਕੇ ਅਤੇ ਕਹਿੰਦੀ ਕੁੜੀ ਸਾਡੀ।
ਹੂੰ। ਵਾਹ ਜੀ ਵਾਹ।
ਅਤੇ ਨਾਲ ਹੀ ਫਿਰ ਉਹਨਾਂ ਨੂੰ ਲੈ ਆਏ ਪਿੰਡ। ਉਹ ਜਾਂਦੇ ਨਹੀਂ ਸੀਗੇ, ਫਿਰ ਪਿੰਡ ਨਾਲ ਲੈ 10-15 ਦਿਨ ਪਿੰਡ ਰਹੇ।
ਹਾਂ ਹਾਂ
ਸਾਡਾ ਫਾਦਰ ਸੀ, ਮਦਰ ਸੀ, ਸਿਸਟਰ ਸੀ। ਉਹਨਾਂ ਨੇ ਪਿੰਡ ਇੰਨਾ ਪਸੰਦ ਕੀਤਾ ਅਤੇ ਜਾ ਕੇ ਝੂਠ ਸੱਚ ਬੋਲਿਆ ਵੀ ਉੱਥੇ ਸਭ ਕੁਛ ਹੈਗਾ ਆ।
ਹਾਂ ਹਾਂ।
ਅਤੇ ਉਹਨਾਂ ਦੀ ਦੂਜੀ ਵੱਡੀ ਭੈਣ ਸੀਗੀ, ਉਹ ਵੀ ਸਾਡੇ ਬੜੇ ਭਰਾ ਨੂੰ ਵਿਆਹ ਤੀ।
ਚਲੋ, ਬੜਾ ਬੜਾ ਹੀ ਵਧੀਆ ਹੋ ਗਿਆ। ਉਹ ਜਿਵੇਂ ਚੱਚਾ ਚਿੱਠੀਆਂ ਚੱਚਾ ਚੂੜੀਆਂ 'ਚ ਬਦਲ ਗਿਆ, ਰਿਸ਼ਤਾ ਬਣ ਗਿਆ।
ਹਾਂਜੀ। ਅਤੇ ਉਹ ਫਿਰ ਮੈਨੂੰ ਕਹਿੰਦੇ ਵੀ ਕਿੱਦਾਂ ਤੂੰ ਕਦੋਂ ਆਉਣਾ? ਮੈਂ ਕਿਹਾ ਵੀ ਮੈਂ ਤਾਂ ਅਜੇ ਆਇਆ ਹੀ ਹੈਗਾ ਫੀਜੀ, ਵੀ 3-4 ਸਾਲ ਬਾਅਦ ਆਵਾਂਗਾ।
ਹੂੰ
ਕਹਿੰਦੇ ਅਸੀਂ ਕੁੜੀ, ਮੈਂ ਕਿਹਾ ਫਿਰ ਤੁਸੀਂ ਮੈਂ ਟਿਕਟ ਭੇਜ ਦਿੰਦਾ। ਅਤੇ ਕਹਿੰਦੇ ਲੈਣਾ ਦੇਣਾ ਕਿ?
ਹੂੰ
ਮੈਂ ਕਿਹਾ ਤਿੰਨਾਂ ਕੱਪੜਿਆਂ 'ਚ ਕੁੜੀ ਭੇਜ ਦਿਓ।
ਹੂੰ, ਬਸ।
ਮੈਂ ਟਿਕਟ ਭੇਜੀ, ਉਹ ਫਲਾਈ ਕਰਕੇ ਉੱਥੇ ਆ ਗਏ, ਅਸੀਂ ਵਿਆਹ ਫੀਜੀ ਕਰਾਇਆ।
ਤੇ ਉਹ ਸਾਡੇ ਭੈਣ ਜੀ ਨੇ
ਹਾਂਜੀ, ਉਹ ਮੇਰੀ ਸਾਹਾਂ ਦੀ ਸਾਥਣ ਅਤੇ ਅੱਜ ਵੀ ਸਾਨੂੰ ਹੋ ਗਏ ਹੈਗੇ ਆ 49 ਸਾਲ ਹੋ ਗਏ ਵਿਆਹ ਹੋਏ ਨੂੰ, ਅਗਲੇ ਸਾਲ 50 ਹੋ ਜਾਣੇ ਆ।
ਬੜਾ। ਹਾਂ ਹਾਂ, ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਹੀ ਉਹਨਾਂ ਦੇ ਤੁਹਾਡੇ ਵਾਂਗੂ ਹੀ ਬੜੇ ਖੂਬਸੂਰਤ ਤਾਂ ਹੈ ਹੀ, ਨਾਲ ਖੂਬਸੀਰਤ ਵੀ।
ਅਤੇ
ਉਹਨਾਂ ਦਾ ਮਨ ਵੀ ਬੜਾ ਜਿਵੇਂ ਖੂਬਸੂਰਤ ਹੈਗਾ ਤੁਹਾਡੇ ਵਾਂਗੂ ਹੀ।
ਉਹਨਾਂ ਨੇ ਕਾਫੀ ਸਾਥ ਦਿੱਤਾ ਜਿਹੜਾ, ਅਤੇ ਉਹਨਾਂ ਦਾ ਵੀ ਦੇਣਾ ਮੈਂ ਦੇ ਨਹੀਂ ਸਕਦਾ।
ਹਾਂ ਹਾਂ, ਬਿਲਕੁਲ। ਨਾਲੇ ਹੁਣ ਜਿਸ ਉਮਰ ਦੇ ਵਿੱਚ ਆਪਾਂ ਆ ਜਾਂਦੇ ਹਾਂ, ਇਸ ਸਮੇਂ ਦੇ ਵਿੱਚ ਇਹ ਇੱਕ ਦੂਜੇ ਦੇ ਸਾਥ ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਹੋ ਜਾਂਦਾ।
ਇਹ ਤਾਂ ਹੈ ਜੀ। ਹਾਂਜੀ ਹਾਂਜੀ।
ਚਲੋ, ਇਹ ਵੈਸੇ ਤਾਂ ਤੁਹਾਡੀਆਂ ਗੱਲਾਂ ਹੀ ਸਾਰੀਆਂ ਕਵਿਤਾ ਵਰਗੀਆਂ ਨੇ ਤੇ ਸੋਹਣੀ। ਹੁਣ ਆਪਾਂ ਮਿਲਦੇ ਰਹਿੰਦੇ ਕਿੰਨਾ, ਪਰ ਆਹ ਗੱਲਾਂ ਜਿਹੜੀਆਂ ਆਪਾਂ ਅੱਜ ਬੈਠ ਕੇ ਦਰਸ਼ਕਾਂ ਦੇ ਨਾਲ ਕਰ ਰਹੇ ਹਾਂ, ਆਪਾਂ ਆਪ ਵੀ ਕਦੇ ਨਹੀਂ ਕੀਤੀਆਂ ਹੈਗੀਆਂ, ਵਿੱਚੋਂ ਨਿਕਲ ਰਹੀਆਂ ਨੇ।
ਹਾਂਜੀ ਹਾਂਜੀ, ਕਦੇ ਮੌਕਾ ਹੀ ਨਹੀਂ ਮਿਲਿਆ ਜੀ ਫਿਰ ਇਹੋ ਜਿਹੀ ਗੱਲ। ਕਈ ਦਫਾ ਜਦੋਂ ਜਦੋਂ ਉਮਰ ਹੋਈ ਜਾਂਦੀ ਬੰਦਾ ਛੁਪਾਉਂਦਾ ਹੈਗਾ।
ਹਾਂ, ਨਹੀਂ, ਇਹ ਚੇਅਰ ਕਰਵਾ ਦਿੰਦੀ ਹੈ ਇਹ ਗੱਲਾਂ।
ਇਹ ਤਾਂ ਹੈ ਜੀ।
ਤੇ ਬਾਕੀ ਫਿਰ ਤੁਸੀਂ ਇਹ ਤਾਂ ਸਾਰਾ ਕੁਝ ਕਰਦੇ ਰਹੇ। ਮੈਨੂੰ ਲੱਗਦਾ ਜਦੋਂ ਚਿੱਠੀਆਂ ਲਿਖਦੇ ਸੀ, ਫਿਰ ਉਹਦੇ ਵਿੱਚ ਹੀ ਕੋਈ ਸ਼ੇਰੋ ਸ਼ਾਇਰੀ ਕਰਦੇ ਹੀ ਕਵੀ ਬਣ ਗਏ।
ਹਾਂਜੀ, ਥੋੜ੍ਹਾ ਬਹੁਤ ਲਿਖਦੇ ਹੁੰਦੇ ਸੀ ਉਹ, ਫਿਰ ਤੁਹਾਨੂੰ ਪਤਾ ਉਹ ਉਮਰ ਇੱਦਾਂ ਦੀ ਹੁੰਦੀ ਆ।
ਹਾਂ।
ਫਿਰ ਸਾਡੇ ਫਾਦਰ ਸਾਹਿਬ ਵੀ ਕੁਛ ਲਿਖਦੇ ਹੁੰਦੇ ਸੀਗੇ।
ਅੱਛਾ।
ਮੇਰੀ ਜਿਹੜੀ ਸਿਸਟਰ ਗੁਜ਼ਰ ਗਈ ਆ, ਉਹਨੇ ਤਿੰਨ ਚਾਰ ਕਾਪੀਆਂ 'ਤੇ ਹੱਥ ਨਾਲ ਲਿਖਿਆ ਹੈ। ਉਹ ਵੀ ਕਾਫੀ ਲਿਖਦੀ ਰਹੀ ਸੀ।
ਹਾਂ, ਓਕੇ।
ਇੱਕ ਉਹਦੀ ਮੈਂ ਕਿਤਾਬ ਵੀ ਛਪਵਾਈ ਅਸੀਂ, ਮੇਰੀ ਸਿਸਟਰ ਨੇ, ਅਤੇ ਉਹਦੀਆਂ ਹੁਣ ਵੀ ਕਾਫੀ ਹੋਣੀਆਂ ਪਈਆਂ ਪਿੰਡ ਕਾਪੀਆਂ 'ਤੇ।
ਓਕੇ। ਹਾਂ ਹਾਂ। ਨਹੀਂ, ਉਹ ਉਹਨਾਂ ਨੂੰ ਸੰਭਾਲ ਕੇ।
ਉਹਨਾਂ ਨੂੰ ਸੰਭਾਲ ਕੇ ਤੇ ਛਪਵਾਵਾਂਗੇ ਜੀ।
ਹਾਂ, ਤੇ ਬਾਕੀ ਤੁਸੀਂ ਫਿਰ ਕਵਿਤਾ ਵੱਲ ਦੇ ਪਾਸੇ ਆ ਗਏ। ਪਹਿਲਾਂ ਤਾਂ ਤੁਸੀਂ ਖੁੱਲ੍ਹੀ ਕਵਿਤਾ ਵੀ ਲਿਖੀ ਆ, ਪਰ ਜ਼ਿਆਦਾ ਹੁਣ ਬੰਦਸ਼ ਵਾਲੀ ਗਜ਼ਲ ਲਿਖਦੇ ਹੋ।
ਹਾਂਜੀ, ਰਚਨਾਵਾਂ ਲਿਖੀਆਂ ਸੀ, ਉਹ ਸੀ ਅਧੂਰੇ ਖਾਬ ਪਹਿਲੀ ਆਈ ਸੀਗੀ।
ਹੂੰ।
ਫਿਰ ਮੈਂ ਗਜ਼ਲ ਵਾਲੇ ਪਾਸੇ ਮੇਰੇ
ਕਈ ਕਈ ਉਸਤਾਦਾਂ ਦੇ ਕੋਲੋਂ ਸਿੱਖੀ।
ਆਏ ਕੰਟੈਕਟ 'ਚ। ਹਾਂ, ਪੂਨੀਆ ਸਾਹਿਬ ਹੈਗੇ ਆਪਣੇ ਐਬਸਫੋਰਡ, ਦਵਿੰਦਰ ਪੂਨੀਆ, ਉਹਨਾਂ ਨੇ ਵੀ ਮੈਨੂੰ ਇਸ ਰਸਤੇ ਲਾਇਆ।
ਦਵਿੰਦਰ ਪੂਨੀਆ,
ਉਹ ਤੋਂ ਬਾਅਦ ਫਿਰ ਪਰਮਾਰ ਸਾਹਿਬ ਵੀ ਅਤੇ ਭਨੋਟ ਸਾਹਿਬ ਅਤੇ ਫਿਰ ਮੇਰੇ ਉਸਤਾਦ ਹੀ ਆ ਰਾਜ ਬਾਗੜੀ, ਇਹਨਾਂ ਨੇ ਫਿਰ ਮੈਨੂੰ ਇਸ ਪਾਸੇ ਲਾਇਆ ਅਤੇ ਅਜੇ ਮੈਂ ਸਿੱਖ ਰਿਹਾ ਹੈਗਾ।
ਨਦੀਮ ਪਰਮਾਰ ਜੀ ਅਤੇ ਭਨੋਟ ਸਾਹਿਬ, ਰਾਜਵੰਤ ਰਾਜ। ਬਾਕੀ ਇਸ ਵੇਲੇ ਗਜ਼ਲ ਮੰਚ ਕਾਫੀ ਕੰਮ ਕਰ ਰਿਹਾ ਹੈਗਾ ਇੱਥੇ।
ਹਾਂਜੀ, ਗਜ਼ਲ ਮੰਚ ਕਾਫੀ ਕੰਮ ਕਰ ਰਿਹਾ ਹੈਗਾ ਅਤੇ ਉਹਨਾਂ ਦੀ ਕਾਫੀ ਦੇਣ ਹੈਗੀ ਆ।
ਹਾਂ
ਮੇਰੀ ਬਦਕਿਸਮਤੀ ਮੈਂ ਦੂਰ ਰਹਿਣਾ ਕਰਕੇ ਤਾਂ ਮੈਂ ਵਿੱਚ ਪਾਰਟੀਸਪੇਟ ਨਹੀਂ ਕਰਦਾ ਹੈਗਾ।
ਹਾਂ, ਕੋਈ ਨਾ ਜਦ।
ਹਰ ਵਾਰੀ ਉਹਨਾਂ ਦਾ ਹੁੰਦਾ ਵੀ, ਉਹਨਾਂ ਦਾ ਗਿਲਾ ਇਹੀ ਆ ਵੀ ਤੂੰ ਆਉਂਦਾ ਨਹੀਂ ਗਾ, ਆਉਂਦਾ ਨਹੀਂ ਗਾ, ਅਤੇ ਕੁਝ ਦੂਰੀ ਹੋਣ ਕਰਕੇ,
ਹਾਂ, ਚਲੋ ਤੁਸੀਂ ਅੱਜ ਮੇਰੇ ਕੋਲ ਆ ਗਏ, ਇਹ ਵਧੀਆ ਕੀਤਾ।
ਕੋਈ ਹਾਲਾਤਾਂ ਕਰਕੇ। ਦੇਖੋ ਜੀ, ਤੁਸੀਂ ਵੀ ਕੋਈ 1.5-2 ਸਾਲ ਦੇ ਕਹੀ ਜਾਂਦੇ ਆਓ ਆਓ, ਹੁਣ ਫਿਰ ਛੁੱਟੀਆਂ ਸੀਗੀਆਂ ਅਤੇ ਮੈਂ ਕਿਹਾ ਵੀ ਚਲੋ ਗਿੱਲ ਸਾਹਿਬ ਮੈਨੂੰ ਹਰ ਵਾਰੀ ਬੁਲਾਉਂਦੇ ਹੈਗੇ ਆ ਅਤੇ ਮੈਨੂੰ ਜਾਣਾ ਚਾਹੀਦਾ।
ਹਾਂ ਹਾਂ ਹਾਂ, ਤੇ ਹਾਂ ਹਾਂ, ਨਹੀਂ, ਮੈਂ ਧੰਨ ਭਾਗ ਮੇਰੇ। ਤੇ ਬਾਕੀ ਕਿਉਂ ਨਾ ਹੁਣ ਆਪਾਂ ਕੋਈ ਰਚਨਾ ਤੁਹਾਡੀ ਮੇਰੇ ਨਾਲ ਤੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਤੇ ਆਉਣ ਦਿਓ।
ਜ਼ਰੂਰ ਜੀ। ਕੁਛ ਕੁ ਕਿਸਾਨਾਂ ਬਾਰੇ ਵੀ ਲਿਖਿਆ ਸੀਗਾ ਜੀ ਮੈਂ ਪਿੱਛੇ ਜਿਹੇ,
ਹੂੰ ਹੂੰ।
ਅਤੇ ਕਿਸਾਨਾਂ ਦੇ ਹਾਲਾਤ ਜਿਹੜੇ ਹੈਗੇ ਆ, ਉਹ ਲਿਖਿਆ ਸੀ, ਮਹਾਜਨ ਕਰ ਗਿਆ ਨੁਕਸਾਨ ਹੋਣਾ ਹੋਰ ਕੀ ਹੋਣਾ, ਮਹਾਜਨ ਕਰ ਗਿਆ ਨੁਕਸਾਨ ਹੋਣਾ ਹੋਰ ਕੀ ਹੋਣਾ, ਜਿਹਨੇ ਫਾਹਾ ਲਿਆ ਕਿਰਸਾਨ ਹੋਣਾ ਹੋਰ ਕੀ ਹੋਣਾ।
ਹਾਂਜੀ ਹਾਂਜੀ। ਹਾਂ ਹਾਂ, ਹੋਰ ਕੀ ਹੋਣਾ, ਵਾਹ।
ਸੱਚ।
ਉਹ ਫਸਿਆ ਕਰਜ਼ਿਆਂ ਵਿੱਚ ਲੱਭਦਾ ਸਲਫਾਸ ਰਹਿੰਦਾ ਸੀ।
ਹੂੰ।
ਉਹ ਫਸਿਆ ਕਰਜ਼ਿਆਂ ਵਿੱਚ ਲੱਭਦਾ ਸਲਫਾਸ ਰਹਿੰਦਾ ਸੀ।
ਹੂੰ।
ਗਵਾ ਕੇ ਤੁਰ ਗਿਆ ਉਹ ਜਾਨ ਹੋਣਾ, ਹੋਰ ਕੀ ਹੋਣਾ।
ਹੋਰ ਕੀ ਹੋਣਾ।
ਗਵਾ ਕੇ ਤੁਰ ਗਿਆ ਉਹ ਜਾਨ ਹੋਣਾ, ਹੋਰ ਕੀ ਹੋਣਾ।
ਹੋਰ। ਹਾਂ।
ਮੈਂ ਮੰਦਰ ਵਿੱਚ ਜਾ ਕੇ ਮਾਰਦਾ ਆਵਾਜ਼ਾਂ ਰਿਹਾ ਕਿੰਨੀਆਂ।
ਹੂੰ।
ਮੈਂ ਮੰਦਰ ਵਿੱਚ ਜਾ ਕੇ ਮਾਰਦਾ ਆਵਾਜ਼ਾਂ ਰਿਹਾ ਕਿੰਨੀਆਂ, ਨਹੀਂ ਜੋ ਬੋਲਦਾ ਭਗਵਾਨ ਹੋਣਾ, ਹੋਰ ਕੀ ਹੋਣਾ, ਹੋਰ ਕੀ ਹੋਣਾ।
ਨਾ, ਹੋਰ ਕੀ ਹੋਣਾ। ਹੂੰ।
ਲਿਖਿਆ ਜੀ, ਉਹਨੇ ਜਦ ਆਪਣਾ ਮਹਿਬੂਬ ਗੈਰਾਂ ਨਾਲ ਤੱਕਿਆ ਸੀ।
ਹੂੰ।
ਉਹਨੇ ਜਦ ਆਪਣਾ ਮਹਿਬੂਬ ਗੈਰਾਂ ਨਾਲ ਤੱਕਿਆ ਸੀ, ਉਹਦਾ ਫਿਰ ਟੁੱਟਿਆ ਅਰਮਾਨ ਹੋਣਾ, ਹੋਰ ਕੀ ਹੋਣਾ।
ਹੋਰ ਕੀ ਹੋਣਾ।
ਆਪਣੇ ਦੇ ਹਾਲਾਤ ਹੈਗੇ ਜੀ, ਜਿਹੜੇ ਸਾਡੇ ਵਰਗੇ ਹੈਗੇ ਆ ਲੇਖਕ, ਜਾ ਕੇ ਪੈਸੇ ਦੇ ਕੇ ਤਾਂ ਤਗਮੇ ਲੈ ਲੈਂਦੇ ਉੱਥੇ।
ਹੂੰ। ਹੂੰ। ਹੂੰ।
ਪੰਜਾਬ 'ਚ ਲਿਖਿਆ ਹੈ, ਹਾਂਜੀ, ਆਪਣਾ ਸਨਮਾਨ ਕਰਾਉਂਦੇ।
ਮਾਨ ਸਨਮਾਨ ਕਰਾਉਂਦੇ ਆ।
ਉਹ ਲਿਖਿਆ, ਗਲੇ ਵਿੱਚ ਪਾ ਕੇ ਤਮਗਾ ਹੁਣ ਨਹੀਂ ਨਜ਼ਰਾਂ ਮਿਲਾਉਂਦਾ ਜੋ।
ਹੂੰ।
ਗਲੇ ਵਿੱਚ ਪਾ ਕੇ ਤਮਗਾ ਹੁਣ ਨਹੀਂ ਨਜ਼ਰਾਂ ਮਿਲਾਉਂਦਾ ਜੋ, ਉਹਨੇ ਬਸ ਮੁੱਲ ਲਿਆ ਸਨਮਾਨ ਹੋਣਾ, ਹੋਰ ਕੀ ਹੋਣਾ।
ਹੋਣਾ, ਹੋਰ ਕੀ ਹੋਣਾ।
ਲਿਖਿਆ ਜੀ, ਖੜਾ ਮੰਦਰ 'ਚ ਪੰਡਿਤ ਵੀ ਜਿਹਦੇ ਗੁਣਗਾਨ ਕਰਦਾ ਸੀ।
ਹੂੰ।
ਖੜਾ ਮੰਦਰ 'ਚ ਪੰਡਿਤ ਵੀ ਜਿਹਦੇ ਗੁਣਗਾਨ ਕਰਦਾ ਸੀ, ਉਹ ਬੰਦਾ ਉਸਦਾ ਜਜਮਾਨ ਹੋਣਾ, ਹੋਰ ਕੀ ਹੋਣਾ।
ਹੋਰ। ਹਾਂ।
ਉਹਦੇ ਆਖਰੀ ਸ਼ੇਰ ਹੈ ਜੀ, ਉਹਦੇ ਪਿੰਡੋਂ ਉਦਾਸੀ ਅੱਗ ਦਾ ਧੂੰਆਂ ਨਜ਼ਰ ਆਵੇ।
ਹਾਂ।
ਉਹਦੇ ਪਿੰਡੋਂ ਉਦਾਸੀ ਅੱਗ ਦਾ ਧੂੰਆਂ ਨਜ਼ਰ ਆਵੇ, ਕਿ ਬਲਦਾ ਦੇਵ ਵਿੱਚ ਸ਼ਮਸ਼ਾਨ ਹੋਣਾ, ਹੋਰ ਕੀ ਹੋਣਾ।
ਉਦਾਸੀ। ਹਾਂ, ਹੋਰ ਕੀ ਹੋਣਾ। ਵਾਹ, ਕਿਆ ਬਾਤ ਹੈ। ਬਲਦਾ ਦੇਵ ਵਿੱਚ ਸ਼ਮਸ਼ਾਨ ਹੋਣਾ, ਹੋਰ ਕੀ ਹੋਣਾ।
ਇਹ ਗਜ਼ਲ ਹੈ ਜੀ, ਕੋਈ ਕਿਸਾਨਾਂ ਬਾਰੇ ਲਿਖੀ ਸੀ।
ਹਾਂ। ਹਾਂ, ਨਹੀਂ, ਬਹੁਤ ਕਿਸਾਨਾਂ ਦੇ ਨਾਲ ਨਾਲ ਇਹ ਜੀਵਨ ਤੇ ਬੜੀ ਸਾਰੀ ਸਾਰੇ ਦੀ ਢੁੱਕ ਜਾਂਦੀ ਆ।
ਹਾਂਜੀ,
ਔਰ ਕਿਸਾਨਾਂ ਦੀ ਦੇਖੋ ਸਾਡੇ ਪੰਜਾਬ ਦੇ ਵਿੱਚ ਅੱਜ ਵੀ ਦੁਖਾਂਤ ਇਹ ਆ ਵੀ ਹਾਂ, ਫੈਸਲਾ ਕਰਕੇ ਭਾਸ਼ਣ ਦੇ ਕੇ ਦੁਬਾਰਾ ਫੇਰ ਬਦਲ ਜਾਣਾ ਬਹੁਤ ਮਾੜੀ ਗੱਲ ਆ।
ਦੇਖੋ ਜੀ, ਕਿੰਨੀ ਦੇਰ ਤੇ ਉਹ ਹੁਣ ਵੀ ਬੈਠੇ ਹੈਗੇ ਆ ਤੇ ਆਪਣੇ। ਹਾਂਜੀ,
ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਨਾਲ ਲੱਗਵੀਂ ਹੋਰ ਆਉਣ ਦਿਓ ਇੱਕ।
ਕੁਛ ਆਪਣੇ ਬਾਰੇ ਲਿਖਿਆ ਸੀਗਾ ਜੀ।
ਆਪਣੇ ਬਾਰੇ ਜ਼ਰੂਰ ਸੁਣਾਓ।
ਹਾਂਜੀ, ਲਿਖਿਆ ਹੈ, ਮੈਂ ਦੇਵ ਹਾਂ ਅਤੇ ਮੇਰਾ ਕਿਰਦਾਰ ਹੋਰ ਹੈ।
ਹਾਂ।
ਮੈਂ ਦੇਵ ਹਾਂ, ਦੇਵ ਮੇਰਾ ਤਖੱਲਸ ਹੈ ਜੀ, ਬਲਦੇਵ ਤੋਂ ਦੇਵ ਮੇਰਾ ਤਖੱਲਸ।
ਦੇਵ ਹਾਂ ਤੇ ਮੇਰਾ ਕਿਰਦਾਰ ਹੋਰ। ਹਾਂ ਹਾਂ, ਦੇਵ ਹਾਂ।
ਮੈਂ ਦੇਵ ਹਾਂ ਅਤੇ ਮੇਰਾ ਕਿਰਦਾਰ ਹੋਰ ਹੈ, ਸਾਇਆ ਤਾਂ ਹੋਰ ਹੈ, ਮੇਰਾ ਆਕਾਰ ਹੋਰ ਹੈ।
ਹਾਂ। ਆਕਾਰ ਹੋਰ ਹੈ।
ਸਾਇਆ ਤਾਂ ਹੋਰ ਹੈ, ਮੇਰਾ ਆਕਾਰ ਹੋਰ ਹੈ।
ਹਾਂ।
ਇਸ ਸ਼ਹਿਰ ਦੇ ਤਬੀਬ ਨੂੰ ਸਮਝਾ ਦਿਓ ਕੋਈ।
ਹਾਂ।
ਇਸ ਸ਼ਹਿਰ ਦੇ ਤਬੀਬ ਨੂੰ ਸਮਝਾ ਦਿਓ ਕੋਈ, ਹੁੰਦਾ ਇਲਾਜ ਹੋਰ ਦਾ, ਬਿਮਾਰ ਹੋਰ ਹੈ।
ਤਬੀਬ ਬਿਮਾਰ ਹੋ ਰਿਹਾ ਹੈ। ਹਾਂ।
ਤੂੰ ਸ਼ੋਹਰਤਾਂ ਉਡੀਕ, ਮੈਂ ਤੈਨੂੰ ਉਡੀਕਦਾ।
ਹਾਂ।
ਤੂੰ ਸ਼ੋਹਰਤਾਂ ਉਡੀਕ, ਮੈਂ ਤੈਨੂੰ ਉਡੀਕਦਾ।
ਸ਼ੋਹਰਤਾਂ ਉਡੀਕ। ਹੂੰ।
ਹੈ ਤੇਰਾ ਪਿਆਰ ਹੋਰ, ਮੇਰਾ ਹੋਰ ਹੈ।
ਹੋਰ।
ਹੈ ਤੇਰਾ ਪਿਆਰ ਹੋਰ, ਮੇਰਾ ਹੋਰ ਹੈ।
ਹੋਰ ਹੈ।
ਕਹਿੰਦਾ, ਇੱਥੋਂ ਨਾ ਮਿਲ ਸਕਾਂਗਾ ਮੈਂ ਜੇਕਰ ਖਰੀਦਣਾ।
ਹਾਂ।
ਇੱਥੋਂ ਨਾ ਮਿਲ ਸਕਾਂਗਾ ਮੈਂ ਜੇਕਰ ਖਰੀਦਣਾ, ਮੈਂ ਹੋਰ ਵਸ ਹਾਂ ਤੇ ਇਹ ਬਾਜ਼ਾਰ ਹੋਰ ਹੈ।
ਨਾ ਮਿਲ ਹਾਂ।
ਮੈਂ ਹੋਰ ਵਸ ਹਾਂ ਤੇ ਇਹ ਬਾਜ਼ਾਰ ਹੋਰ ਹੈ। ਆਪਣੀ ਹੀ ਜ਼ਿੰਦਗੀ 'ਚ ਮੈਂ ਫਿੱਟ ਹੋ ਨਹੀਂ ਰਿਹਾ।
ਹੂੰ।
ਆਪਣੀ ਹੀ ਜ਼ਿੰਦਗੀ 'ਚ ਮੈਂ ਫਿੱਟ ਹੋ ਨਹੀਂ ਰਿਹਾ, ਜਿਉਂ ਹੋਰ ਹੈ ਮਿਆਨ ਤੇ ਤਲਵਾਰ ਹੋਰ ਹੈ।
ਜੀ ਜੀ। ਤਲਵਾਰ, ਹਾਂ।
ਮਕਤਾ ਹੈ ਜੀ ਗਜ਼ਲ ਦਾ।
ਹਾਂ ਹਾਂ।
ਓਨਾ ਕੁ ਚਿਰ ਤਾਂ ਜੀਣ ਦੀ ਕੱਟਣੀ ਪਊ ਸਜ਼ਾ।
ਹਾਂ।
ਓਨਾ ਕੁ ਚਿਰ ਤਾਂ ਜੀਣ ਦੀ ਕੱਟਣੀ ਪਊ ਸਜ਼ਾ, ਜਦ ਤੀਕ ਸਿਰ ਤੇ ਇਸ਼ਕ ਦਾ ਕੁਝ ਭਾਰ ਹੋਰ ਹੈ।
ਸਜ਼ਾ। ਹੋ
ਜਦ ਤੀਕ ਸਿਰ ਤੇ ਇਸ਼ਕ ਦਾ ਕੁਝ ਭਾਰ ਹੋਰ ਹੈ।
ਪਾਰ ਹੋ ਰਿਹਾ।
ਮੈਂ ਦੇਵ ਹਾਂ ਤੇ ਮੇਰਾ ਕਿਰਦਾਰ ਹੋਰ ਹੈ, ਸਾਇਆ ਤਾਂ ਹੋਰ ਹੈ, ਮੇਰਾ ਆਕਾਰ ਹੋਰ ਹੈ।
ਬਹੁਤ ਅੱਛਾ, ਬਹੁਤ ਅੱਛਾ। ਅੱਛਾ, ਫਿਰ ਤੁਸੀਂ ਇਹ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਮੈਡੀਕਲ ਸਾਇੰਸ ਦੇ ਸਟੂਡੈਂਟ ਅਤੇ ਲਿਖਦੇ ਪੰਜਾਬੀ ਦੇ ਵਿੱਚੋਂ, ਤੁਹਾਡੇ ਅੰਦਰ ਇਹਦਾ ਮਤਲਬ ਕਵਿਤਾ ਵਸੀ ਹੋਈ ਆ।
ਜੋ ਤੁਸੀਂ ਕਹਿ ਸਕਦੇ ਆ ਠੀਕ ਆ, ਬਟ ਜ਼ਿਆਦਾ ਤਾਂ ਮੇਰੇ ਕੰਟੈਕਟ ਜਦੋਂ ਮੇਰੇ ਉਸਤਾਦ ਲੋਕ ਆਏ ਆ ਨਾ, ਰਾਜ ਤੇ ਆਪਣੇ ਭਨੋਟ ਸਾਹਿਬ, ਉਹ ਤੋਂ ਬਾਅਦ ਹੀ ਜ਼ਿਆਦਾ ਹੋਇਆ।
ਹੂੰ। ਹੂੰ।
ਵੈਸੇ ਮੈਂ ਥੋੜ੍ਹਾ ਬਹੁਤ ਸੀਗਾ ਪਹਿਲਾਂ ਤਾਂ ਆਪਣਾ, ਜਦੋਂ ਕੈਨੇਡਾ ਆਇਆ ਇਹ ਹੁੰਦਾ ਵੀ ਰੋਟੀ ਦਾ ਮਸਲਾ ਹੁੰਦਾ, ਲਿਆ ਕੇ ਰੋਟੀ ਟੇਬਲ 'ਤੇ ਬੱਚੇ ਪਾਲਣੇ ਹੁੰਦੇ ਆ। ਫਿਰ ਅਖੀਰਲੀ ਉਮਰੇ ਫਿਰ ਮੈਂ 60 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ।
ਉਹ ਸਾਰਿਆਂ ਦੀ।
ਅਤੇ
ਪਰ ਉਸਤਾਦ ਵੀ ਕੁਛ ਨਹੀਂ ਕਰ ਸਕਦੇ ਜੇ ਤੁਹਾਡੇ ਅੰਦਰ ਕਵਿਤਾ ਨਹੀਂ ਹੈਗੀ। ਇਹਦਾ ਮਤਲਬ ਉਹ ਤਾਂ ਇੱਕ ਤਰ੍ਹਾਂ ਨਾਲ ਉਹਨੂੰ ਦਿਸ਼ਾ ਨਿਰਦੇਸ਼ ਦੇ ਕੇ ਤੁਹਾਨੂੰ ਬੈਟਰ ਕਰ ਸਕਦੇ ਆ, ਪਰ ਕਵਿਤਾ ਤਾਂ ਤੁਹਾਡੇ ਅੰਦਰ ਹੁੰਦੀ ਆ।
ਹਾਂ, ਇਹ ਤਾਂ ਹੈ ਜੀ। ਹਾਂਜੀ ਹਾਂਜੀ। ਫਿਰ ਵੀ ਉਂਗਲ ਫੜ ਕੇ ਤੋਰਨਾ ਵੱਡੀ ਵੱਡੀ ਗੱਲ ਹੈ ਜੀ।
ਹਾਂ ਹਾਂ, ਨਹੀਂ ਤਾਂ ਹਾਂ ਬਿਲਕੁਲ ਇਹ ਤਾਂ ਸੱਚ ਆ, ਪਰ ਹਰ ਬੰਦਾ ਕਵੀ ਕਾਹਤੇ ਨਹੀਂ ਹੈ? ਕਿਉਂਕਿ ਹਰ ਕਿਸੇ ਦੇ ਅੰਦਰ ਉਹ ਕਵਿਤਾ ਨਹੀਂ ਹੈ।
ਮੇਰੀ ਬਦਕਿਸਮਤੀ ਜੀ, ਉਹ ਮੈਨੂੰ ਕਹਿੰਦੇ ਰਹਿੰਦੇ ਵੀ ਤੂੰ ਪੜ੍ਹਿਆ ਕਰ, ਪੜ੍ਹੋ, ਅਤੇ ਮੈਂ ਅੱਜ ਤਾਈਂ ਇੱਕ ਕਿਤਾਬ ਜ਼ਿਆਦਾ ਪੜ੍ਹਦਾ ਨਹੀਂ ਗਾ।
ਹੂੰ ਹੂੰ।
ਇਹ ਉੱਦਾਂ ਹੀ ਜਿਹੜਾ ਹੁਣ ਤਾਂ ਜ਼ਿੰਦਗੀ ਦਾ ਨੱਠ ਭੱਜ ਦਾ ਤਜਰਬਾ ਉਹੀ ਲਿਖੀ ਜਾਈਦਾ ਵਾ।
ਹਾਂ, ਜ਼ਿੰਦਗੀ ਦੀਆਂ ਟੱਕਰਾਂ ਦੇ ਵਿੱਚੋਂ ਜੋ ਸਿੱਖਿਆ ਉਹੀ ਨਿਕਲ ਕੇ।
ਹਾਂਜੀ ਹਾਂਜੀ। ਬੜੀ ਸਟਰਗਲ ਰਹੀ ਜ਼ਿੰਦਗੀ ਦੀ ਜੀ, ਅਤੇ ਉਹ ਸਟਰਗਲ ਦੇ ਵਿੱਚੋਂ ਹੀ ਜੋ ਕੁਛ ਮਿਲਿਆ ਹੈਗਾ, ਸੰਭਾਲਿਆ, ਉਹ ਲਿਖ ਲਈਦਾ ਥੋੜ੍ਹਾ ਬਹੁਤ, ਪੇਪਰ 'ਤੇ ਪੈਨ ਘਸਾ ਦਿੰਦਾ।
ਹੂੰ। ਅਤੇ ਬਾਕੀ ਇੱਥੇ ਆ ਕੇ ਤੁਸੀਂ ਜਿਵੇਂ ਫਿਰ ਜਦੋਂ ਉੱਥੇ ਸੀਗੇ, ਫਿਜੀ ਆਏ, ਫਿਜੀ ਤੋਂ ਫਿਰ ਕੈਨੇਡਾ ਆਉਣ ਦਾ ਸਬੱਬ ਕਿਵੇਂ ਬਣਿਆ?
ਹਾਂਜੀ। ਫੀਜੀ ਤੋਂ ਫਿਰ ਮੈਂ 10 ਕੁ ਸਾਲ ਉੱਥੇ ਟੀਚ ਕੀਤਾ ਜੀ, ਅਤੇ ਪੈਸੇ ਕਮਾ ਕੇ ਫਿਰ ਇੱਥੇ ਪੜ੍ਹਨ ਆਇਆ ਸਾਈਮਨ ਫਰੇਜ਼ਰ ਯੂਨੀਵਰਸਿਟੀ।
ਹੂੰ।
ਫਿਰ ਮੁੜ ਕੇ ਮੈਂ ਮਾਸਟਰਸ ਕੀਤੀ ਪੈਸਟੀਸਾਈਡ ਅਤੇ ਪੈਸਟ ਮੈਨੇਜਮੈਂਟ ਦੀ।
ਓਕੇ।
ਅਤੇ ਉਹਨਾਂ ਦਿਨਾਂ ਵਿੱਚ ਸਰਦਾਰ ਦੀਦਾਰ ਸਿੰਘ ਬੈਂਸ ਜਿਹੜੇ ਗੁਜ਼ਰ ਗਏ ਆ, ਬੜੀ ਚੰਗੀ ਰੂਹ ਸੀਗੇ, ਅਤੇ ਉਹ ਮੇਰੇ ਕੰਟੈਕਟ 'ਚ ਆਏ।
ਹਾਂਜੀ ਹਾਂਜੀ। ਹੂੰ।
ਉਹਨਾਂ ਦੇ ਫਾਰਮ ਇੱਥੇ ਸੀਗੇ, 1000 ਕੁ ਏਕੜ ਕਰੇਨਬੇਰੀ ਦਾ ਸੀ, ਕੁਛ ਅਮਰੀਕਾ 'ਚ ਸੀ, ਕੁਛ ਡਰੋਸ਼ ਸੀ।
ਰਿਚਮੰਡ ਦੇ ਵਿੱਚ। ਹੂੰ।
ਅਤੇ ਉਹਨਾਂ ਨੇ ਫਿਰ ਮੈਨੂੰ ਹਾਇਰ ਕੀਤਾ, ਮੈਂ ਐਜ਼ ਏ ਮੈਨੇਜਰ ਉੱਥੇ ਹਾਇਰ ਕਰ ਕੰਮ ਕੀਤਾ।
ਹੂੰ।
ਉਹਨਾਂ ਨਾਲ ਕੰਮ ਕਰਦੇ ਕਰਦੇ ਕੋਈ 6000 ਏਕੜ ਇੱਥੇ ਗੋਰੇ ਦਾ ਫਾਰਮ ਸੀਗਾ ਐਕੁਲੀਨੀ ਦਾ, ਪਿਟ ਮੇਡੋ, ਜਿਹਨੂੰ ਸ਼ੇਰਾਂ ਰਿੱਛਾਂ ਵਾਲਾ ਫਾਰਮ ਕਹਿੰਦੇ ਆ।
ਹੂੰ। ਹੂੰ।
ਫਿਰ ਸਾਲ ਡੇਢ ਸਾਲ ਉਹ ਵੀ ਚਲਾਇਆ।
ਓਕੇ।
ਉਹ ਤੋਂ ਬਾਅਦ ਫਿਰ ਮਿਨਿਸਟਰੀ ਆਫ ਐਗਰੀਕਲਚਰ ਨਾਲ ਮੈਨੂੰ ਜੋਬ ਮਿਲ ਗਈ।
ਹੂੰ।
ਮੈਂ ਡੇਢ ਕੁ ਸਾਲ ਉਹ ਕੀਤੀ। ਫਿਰ WCB ਦੇ ਨਾਲ ਜੋਬ ਨਿਕਲੀ ਐਗਰੀਕਲਚਰ ਦੀ। ਉਹ ਤੋਂ ਪਹਿਲਾਂ ਮੈਂ BC federation ਨਾਲ ਕਰਦਾ ਸੀਗਾ ਐਗਰੀਕਲਚਰ ਦਾ ਹੀ ਕੰਮ, ਟੀਚ ਕਰਦਾ ਸੀ ਪੈਸਟੀਸਾਈਡ ਐਪਲੀਕੇਟਰ ਕੋਰਸ ਅਤੇ ਨਾਲੇ ਫਾਰਮਰਾਂ ਨੂੰ ਗਾਈਡ ਕਰਦਾ ਸੀਗਾ।
ਹੂੰ। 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 ਹੂੰ।
ਤੋ ਇੰਨੇ ਵਿੱਚ ਫਿਰ ਇਹ WCB ਵਿੱਚ ਜੋਬ ਨਿਕਲੀ, ਜਿਹਨੂੰ ਹੁਣ ਵਰਕਸੇਫ BC ਕਹਿੰਦੇ ਆ।
ਹੂੰ।
ਅਤੇ ਮੈਂ ਪਹਿਲਾ ਪੰਜਾਬੀ ਬੰਦਾ ਸੀ ਜਿਹੜਾ ਐਗਰੀਕਲਚਰ 'ਚ ਹਾਇਰ ਹੋਇਆ ਸੀ ਤਾਂ ਸਾਰੇ BC 'ਚ, ਅਤੇ ਮੈਂ ਐਗਰੀਕਲਚਰ ਰੈਗੂਲੇਸ਼ਨ ਜਿਹੜੇ ਸੀਗੇ ਮੈਂ ਸਟਾਰਟ ਕੀਤੇ ਸੀਗੇ।
ਹੂੰ। ਬਿਲਕੁਲ। ਹੁਣ ਵੀ ਤੁਸੀਂ ਉਹਦੇ ਨਾਲ ਹੀ ਜੋਬ ਕਰਦੇ ਹੋ?
ਹੁਣ ਵੀ ਉਹਦੇ ਨਾਲ ਨਾਲ ਹੀ ਆ, ਬਟ ਹੁਣ ਮੈਂ ਰਿਟਾਇਰਮੈਂਟ ਦੇ ਲਾਗੇ ਹੋਣ ਕਰਕੇ ਉਹ ਮੈਨੂੰ ਡਿਫਰੈਂਟ ਡਿਫਰੈਂਟ ਜੋਬਸ ਦਿੰਦੇ ਰਹਿੰਦੇ ਹੈਗੇ ਆ।
ਹਾਂ। ਹਾਂ। ਮਤਲਬ ਤੁਸੀਂ ਵੈਸੇ ਤਾਂ ਰਿਟਾਇਰ ਹੋਣ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਇੱਕ ਕੈਜੂਅਲ ਦੇ ਤੌਰ 'ਤੇ ਉੱਥੇ ਜੋਬ ਕਰਦੇ ਹੋ?
ਮੈਂ 18 ਵਿੱਚ ਮੈਂ ਰਿਟਾਇਰ ਹੋ ਗਿਆ ਸੀ, ਉਹ ਤੋਂ ਬਾਅਦ ਵੀ ਮੈਂ ਕੰਟੀਨਿਊ ਕਰੀ ਜਾਂਦਾ ਜੀ ਅਜੇ।
ਹਾਂ, ਕਿਉਂਕਿ ਉਹਨਾਂ ਨੂੰ ਇੱਕ ਐਕਸਪੀਰੀਅੰਸਡ ਪਰਸਨ ਦੀ ਹਮੇਸ਼ਾ ਹੀ ਲੋੜ ਹੁੰਦੀ ਆ।
ਹਾਂਜੀ, 32 ਸਾਲ ਦਾ ਐਕਸਪੀਰੀਅੰਸ ਹੋ ਗਿਆ ਜੀ ਇੱਕ ਜਗ੍ਹਾ 32 ਸਾਲ ਕੰਮ ਕਰਕੇ, ਅਤੇ ਉਹ ਫਿਰ ਟਿੱਚ ਬਟਨ ਵਾਲਾ ਹਾਲ ਹੋ ਜਾਂਦਾ ਵੀ ਜਿੱਥੇ ਮਰਜ਼ੀ ਫਿੱਟ ਕਰ ਲਓ।
ਹਾਂ। ਹਾਂ। ਹਾਂ, ਬਿਲਕੁਲ। ਉਹ ਅਤੇ ਦੂਸਰੀ ਗੱਲ, ਤੁਸੀਂ ਮੇਰਾ ਖਿਆਲ ਆ ਯੂਨੀਵਰਸਿਟੀ ਪੜ੍ਹਨ ਤੋਂ ਬਾਅਦ ਇੱਥੇ ਪੜ੍ਹਾਇਆ ਵੀ ਆ ਨਾ ਯੂਨੀਵਰਸਿਟੀ ਦੇ ਵਿੱਚ?
ਯੂਨੀਵਰਸਿਟੀ 'ਚ 101 ਬਾਇਓਲੋਜੀ ਟੀਚ ਕਰਦਾ ਹੁੰਦਾ ਸੀਗਾ।
ਹਾਂ ਹਾਂ। ਅਤੇ ਕਿਵੇਂ ਕਿਵੇਂ ਰਿਹਾ ਜੀਵਨ ਦਾ ਤਜਰਬਾ? ਦੇਖੋ, ਇੱਕ ਆਮ ਆਮ ਸਿੰਪਲ ਪਿੰਡ ਦੇ ਵਿੱਚ ਜੁੱਤੀ ਝੋਲੇ 'ਚ ਪਾ ਕੇ, ਖੱਲ ਵਾਲੀ ਜੁੱਤੀ, ਅਤੇ ਨੰਗੇ ਪੈਰੀਂ ਰੇਤੇ ਦੇ ਵਿੱਚ ਤੁਰਨ ਵਾਲਾ ਬੱਚਾ ਅੱਜ ਕੈਨੇਡਾ ਵਰਗੇ ਠੰਡੇ ਮੁਲਕ ਦੇ ਵਿੱਚ ਵਿਚਰ ਰਿਹਾ। ਇੰਨੇ ਲੰਬੇ ਸਫ਼ਰ ਤੋਂ ਬਾਅਦ ਕਿਵੇਂ ਮਹਿਸੂਸ ਕਰਦੇ? ਮੇਰੇ ਖਿਆਲ ਨਾਲ ਤੁਹਾਡੀਆਂ ਕਵਿਤਾਵਾਂ ਦੇ ਵਿੱਚ ਸ਼ਾਇਦ ਇਹ ਤੁਹਾਡੀਆਂ ਕਵਿਤਾਵਾਂ ਦੇ ਵਿੱਚ ਵੀ ਇਹੀ ਤੁਸੀਂ ਕਹਿੰਦੇ ਨਾ ਵੀ ਪੜ੍ਹਿਆ ਨਹੀਂ ਮੈਂ, ਪਰ ਇੱਦੋਂ ਵੱਡੀ ਪੜ੍ਹਾਈ ਕੀ ਹੋਊ, ਤੁਸੀਂ ਟੱਕਰਾਂ ਮਾਰ ਮਾਰ ਕੇ ਜਿਹੜੀ ਜੀਵਨ ਸਿੱਖੀ ਆ।
ਗਿੱਲ ਸਾਹਿਬ, ਹਾਂਜੀ, ਥੋੜ੍ਹਾ ਬਹੁਤ, ਹਾਂਜੀ ਹਾਂਜੀ। ਗਿੱਲ ਸਾਹਿਬ, ਜਿਹੜਾ ਜੋ ਕੁਛ ਹੈ ਵੈਸੇ ਪਰਮਾਤਮਾ ਕਰਦਾ ਹੈਗਾ, ਆਪਣਾ ਤਾਂ ਹਿੰਮਤ ਹੁੰਦੀ ਆ, ਉਹਨੇ ਜੋ ਲਿਖਿਆ ਉਹੀ ਹੁੰਦਾ ਹੈਗਾ।
ਹਾਂ। ਹਾਂ।
ਅਤੇ ਆਪਣੀ ਕੋਸ਼ਿਸ਼ ਸੀਗੀ, ਕੋਸ਼ਿਸ਼ ਜਿਹੜੀ ਆ ਉਹਨੂੰ ਫਲ ਲੱਗਾ ਹੈਗਾ।
ਹਾਂ।
ਅਤੇ ਬਾਕੀ ਕੁਛ ਜਦੋਂ ਪਿੰਡ 'ਚ ਰਹਿੰਦੇ ਹੁੰਦੇ ਸੀਗੇ, ਉਹਨੀ ਦਿਨੀ ਲੜਾਈ ਲੱਗੀ 1966 ਦੀ, ਫਿਰ 71 ਵਿੱਚ ਮੈਂ ਉਹਨੀ ਦਿਨੀ ਪ੍ਰੋਫੈਸਰ ਲੱਗਾ ਸੀਗਾ।
ਹਾਂ। ਹਾਂ।
ਅਤੇ ਉਹ 66 ਦੀ ਲੜਾਈ ਵਿੱਚ ਲਾਹੌਰ ਤੋਂ ਰੇਡੀਓ ਸਟੇਸ਼ਨ ਸੁਣਦੇ ਹੁੰਦੇ ਸੀ। ਕੁਛ ਮੇਰੇ ਜਿਹੜੀ ਹੈਗੀ ਆ ਕਵਿਤਾ ਜਾਂ ਗਜ਼ਲ ਵਿੱਚ ਜਿਹੜੇ ਹੈਗੇ ਆ ਉਰਦੂ ਦਾ ਜਿਹੜਾ ਹੈਗਾ ਥੋੜ੍ਹਾ ਬਹੁਤ ਨਾ।
ਹਾਂ। ਉਹਨਾਂ ਦਿਨਾਂ 'ਚ ਰੇਡੀਓ ਦੇ ਉੱਤੇ ਕਵੀ ਦਰਬਾਰ ਵੀ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ।
ਹਾਂ।
ਅਤੇ ਉਹ ਸੁਣਦੇ ਹੁੰਦੇ ਸੀ ਕੁਛ ਜਿਹੜਾ ਉਹ ਝਲਕ ਹੈਗੀ ਆ, ਕੁਛ ਪਾਕਿਸਤਾਨ ਦੇ ਡਰਾਮੇ ਦੇਖ ਦੇਖ ਕੇ ਕੋਈ ਲਫ਼ਜ਼ ਵਗੈਰਾ ਉੱਥੋਂ ਪਿਕ ਕਰ ਲਈਦੇ ਆ,
ਹਾਂ। ਹਾਂ। ਨਹੀਂ, ਤੁਹਾਡੇ ਇਹਦੇ ਵਿੱਚ ਉਰਦੂ ਦੇ ਲਫ਼ਜ਼ ਹੈਗੇ ਨੇ।
ਵਿੱਚ ਵਿੱਚ ਆ ਜਾਂਦੇ ਹੈਗੇ ਆ।
ਹਾਂ।
ਤਾਂ ਤੇ ਇਹ ਕੁਦਰਤੀ ਆ ਜੀ, ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਕੁਛ ਹੋਇਆ।
ਹਾਂ
ਬਸ ਇਹ ਆ ਵੀ ਹੁਣ ਕਈ ਵਾਰ ਮੈਂ ਸੋਚਦਾ ਹੁੰਦਾ ਵੀ ਮੈਂ ਇਹ ਚੀਜ਼ ਮੈਂ ਲਿਖੀ ਆ, ਕਿੱਦਾਂ ਲਿਖ ਲਈ ਆ।
ਹਾਂ, ਲਿਖਣ ਤੋਂ ਬਾਅਦ ਐਵੇਂ ਮਹਿਸੂਸ ਹੁੰਦਾ ਹੈਗਾ।
ਹਾਂਜੀ,
ਤੇ ਹੁਣ ਅੱਜ ਕੱਲ੍ਹ ਤੁਹਾਡੀਆਂ 6 ਕਿਤਾਬਾਂ ਆ ਚੁੱਕੀਆਂ ਨੇ।
ਮੇਰੀਆਂ ਚਾਰ ਪੰਜ ਆ ਚੁੱਕੀਆਂ ਹੈਗੀਆਂ ਅਤੇ ਛੇਵੀਂ ਮੇਰੀ ਰੈਡੀ ਹੈਗੀ ਆ।
ਛੇਵੀਂ ਰੈਡੀ ਹੈ। ਇੱਕ ਨੂੰ ਤੁਸੀਂ ਗਿਣਦੇ ਨਹੀਂ ਜਿਹੜੀ ਮੈਂ ਵਿੱਚ ਗਿਣ ਲਈ ਆ।
ਅਤੇ ਉਹ ਹੁਣ ਹਾਂ, ਉਹ ਹੈਗੀ ਆ ਅਧੂਰੇ ਖਾਬ।
ਉਹ ਖੁੱਲ੍ਹੀ ਕਵਿਤਾ ਦੀ ਸੀ।
ਹਾਂਜੀ, ਉਹ ਤੋਂ ਬਾਅਦ ਫਿਰ ਆਈ ਸੀਗੀ ਮੈਂ ਬਰਫ਼ ਬਣਿਆ ਹਾਂ।
ਹਾਂ
ਉਹ ਤੋਂ ਬਾਅਦ ਆਈ ਸੀ ਫਾਸਲੇ।
ਹਾਂ
ਉਹ ਤੋਂ ਬਾਅਦ ਆਈ ਸੀਗੀ ਇੱਕ ਹੋਰ ਸੀਗੀ
ਹਾਂ,
ਢਲਦੀ ਸ਼ਾਮ, ਅਤੇ ਫਿਰ ਲਾਸਟ ਆਈ ਆ ਖਾਲੀ ਬੇੜੀਆਂ।
ਖਾਲੀ ਬੇੜੀਆਂ ਤੇ ਹਲੇ ਨਾਂ ਰੱਖਿਆ ਨਹੀਂ ਹੈ।
ਅਤੇ ਹੁਣ ਦੇਖਦੇ ਕੀ ਨਾਂ ਰੱਖਦੇ ਆ। ਨਹੀਂ ਜੀ।
ਹਾਂ, ਤੇ ਬਲਦੇਵ ਸੀਹਰਾ ਜੀ, ਬੜਾ ਚੰਗਾ ਲੱਗਾ ਗੱਲਾਂ ਕਰਕੇ। ਇੱਕ ਇਹ ਵੀ ਆ ਵੀ ਤੁਹਾਡੇ ਬਾਰੇ ਉਹ ਜਾਣਿਆ ਜਿਹੜਾ ਕਦੇ ਆਪਾਂ ਨੂੰ ਬੈਠ ਕੇ ਗੱਲਾਂ ਕਰਨ ਦਾ ਮੌਕਾ ਨਹੀਂ ਮਿਲਦਾ, ਤੁਹਾਡੇ ਜੀਵਨ ਬਾਰੇ ਅਤੇ ਤੁਹਾਡੇ ਜੀਵਨ ਦੇ ਸਫ਼ਰ ਬਾਰੇ ਅਤੇ ਤੁਹਾਡੀ ਲੇਖਣੀ ਬਾਰੇ।
ਹਾਂਜੀ ਹਾਂਜੀ ਹਾਂਜੀ। ਮੈਂ ਬਹੁਤ
ਹਾਂ ਅਤੇ
ਸਟਰਗਲ ਰਹੀ ਮੇਰੀ, ਜਿਹੜੀ ਸਾਹਾਂ ਦੀ ਸਾਥਣ ਹੈ। ਮੇਰੇ ਤਿੰਨ ਬੱਚੇ ਹੈਗੇ ਆ ਅਤੇ ਤਿੰਨੇ ਪੜ੍ਹੇ ਹੋਏ ਹੈਗੇ ਆ, ਆਪਣੀ ਆਪਣੀ ਜਗ੍ਹਾ ਸੈੱਟ ਹੈਗੇ ਆ।
ਹਾਂ, ਬਹੁਤ ਵਧੀਆ। ਇਹ ਦੇਖੋ ਅਸਲੀ ਕਮਾਈ ਇਹੀ ਹੁੰਦੀ ਆ।
ਹਾਂਜੀ,
ਅਤੇ ਜੇ ਬੱਚੇ ਸੈੱਟ ਨੇ, ਖੁਸ਼ ਨੇ, ਅਤੇ ਮਾਂ ਬਾਪ ਆਪਣੇ ਆਪ ਸੰਤੁਸ਼ਟ ਨੇ, ਖੁਸ਼ ਨੇ, ਅਤੇ ਬਾਕੀ ਜਿਹੜਾ ਦੂਸਰਾ ਪੈਸਾ ਹੈਗਾ ਉਹ ਤਾਂ ਆਉਣ ਜਾਣ ਵਾਲੀਆਂ ਚੀਜ਼ਾਂ ਨੇ। ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ, ਬੜੀਆਂ ਖੂਬਸੂਰਤ ਗੱਲਾਂ ਕਰੀਆਂ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੈਨੂੰ ਮੌਕਾ ਦੇਣ ਦਾ ਅਤੇ ਲੋਕਾਂ ਦੇ ਰੂਬਰੂ ਕਰਨ ਦਾ। ਧੰਨਵਾਦ ਜੀ।
ਮਿਹਰਬਾਨੀ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ।
Thank.